Samana Today ਤੇ ਤੁਹਾਡਾ ਸਵਾਗਤ ਹੈ। ਸਤਿ ਸ੍ਰੀ ਅਕਾਲ, ਨਮਸਕਾਰ। ਧਰਨੇ ਤੇ ਬੈਠੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਆਈ ਬੀਬਾ ਜੈ ਇੰਦਰ ਕੌਰ। ਕੱਲ ਪਰਿਵਾਰਾਂ ਨਾਲ ਗਵਰਨਰ ਦੀ ਹੋਏਗੀ ਮੁਲਾਕਾਤ। ਅੱਜ ਭਾਜਪਾ ਆਗੂ ਬੀਬਾ ਜੈ ਇੰਦਰ ਕੌਰ ਪੀੜਿਤ ਮਾਸੂਮਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨ ਲਈ ਆਈ। ਉਹਨਾਂ ਨੇ ਕਿਹਾ ਕਿ ਬੜੀ ਮਾੜੀ ਗੱਲ ਹੈ ਕਿ ਦੋਸ਼ੀਆਂ ਨੂੰ ਹੁਣ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। ਹਾਈ ਕੋਰਟ ਵਿੱਚ ਅੱਜ ਰਣਧੀਰ ਸਿੰਘ ਦੀ ਬੇਲ ਦੀ ਪੇਸ਼ੀ ਸੀ, ਪਰ ਉਹ 9 ਜੂਨ ਸੋਮਵਾਰ ਅੱਗੇ ਪਾ ਦਿੱਤੀ ਗਈ। ਹੁਣ ਪ੍ਰਸ਼ਾਸਨ ਨੂੰ 5 ਦਿਨਾਂ ਦਾ ਟਾਈਮ ਮਿਲ ਗਿਆ ਕਿ ਪ੍ਰਸ਼ਾਸਨ 5 ਦਿਨਾਂ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰੇਗਾ ਜਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਜੈ ਇੰਦਰ ਕੌਰ ਵੱਲੋਂ ਕੱਲ ਵੀਰਵਾਰ ਨੂੰ 11 ਵਜੇ ਗਵਰਨਰ ਨਾਲ ਪੀੜਿਤ ਪਰਿਵਾਰਾਂ ਦੀ ਮੁਲਾਕਾਤ ਦਾ ਟਾਈਮ ਦਿੱਤਾ ਗਿਆ। ਹੋ ਸਕਦਾ ਹੈ ਗਵਰਨਰ ਇਸ ਬਾਰੇ ਸਖਤ ਐਕਸ਼ਨ ਲਵੇ। ਪ੍ਰਵੀਨ ਸ਼ਰਮਾ ਨੇ ਕਿਹਾ ਕਿ ਕੋਈ ਵੀ ਪਾਰਟੀ ਨੁਮਾਇੰਦਾ ਇਸ ਧਰਨੇ ਵਿੱਚ ਸ਼ਾਮਿਲ ਹੋ ਸਕਦਾ ਹੈ, ਪਰ ਇਸ ਵਿੱਚ ਰਾਜਨੀਤਿਕ ਕਿਸੇ ਵੱਲੋਂ ਨਾ ਕੀਤੀ ਜਾਵੇ। ਜੈ ਇੰਦਰ ਜੀ, ਇੱਕ ਮਹੀਨਾ ਹੋ ਗਿਆ ਬੱਚਿਆਂ ਦੇ ਹਾਦਸੇ ਹੋਏ ਨੂੰ, ਸੱਤ ਬੱਚੇ ਮਰ ਗਏ ਸੀ, ਇੱਕ ਡਰਾਈਵਰ ਦੀ ਮੌਤ ਹੋ ਗਈ, ਹੁਣ ਤੱਕ ਗ੍ਰਿਫਤਾਰੀ ਦੋਸ਼ੀ ਦੀ ਹੋਈ ਨਹੀਂ ਹੈ।
ਆਜੋ, ਆਜੋ।
ਕੀ ਕਹਿਣਾ ਚਾਹੁੰਦੇ?
ਆਜੋ ਤੁਸੀਂ।
ਇਹ ਤਾਂ ਬੜੀ ਬੁਰੀ ਗੱਲ ਹੈ ਜੀ। ਸੱਤ ਜੀ ਗਏ ਨੇ, ਬੱਚੇ ਗਏ ਨੇ ਸੱਤ ਔਰ ਇੱਕ ਡਰਾਈਵਰ। ਅਜੇ ਤੱਕ ਇੱਕ ਮਹੀਨਾ ਹੋਣ ਵਾਲਾ ਹੈ, ਕੋਈ ਕਾਰਵਾਈ ਨਹੀਂ ਹੋਈ ਹੈ। ਅਸੀਂ ਕੱਲ ਮੈਂ ਇਹਨਾਂ ਨੂੰ ਲੈ ਕੇ ਜਾ ਰਹੀ ਹਾਂ ਗਵਰਨਰ ਨੂੰ ਮਿਲਣ ਔਰ ਰੱਬ ਰਾਖਾ, ਅੱਗੇ ਗੱਲ ਤੋਰਾਂਗੇ।
ਗਵਰਨਰ ਨੇ ਕੀ ਕਾਰਵਾਈ ਕਰਨ ਦੇ ਤੇ ਕਹੋਗੇ ਗ੍ਰਿਫਤਾਰੀ ਹੋ ਜਾਏਗੀ?
ਸਾਰੀ ਗੱਲ ਦੱਸਣਗੇ, ਪੇਰੈਂਟਸ ਜਾ ਰਹੇ ਨੇ ਨਾਲ, ਪੇਰੈਂਟਸ ਦੇ ਵਾਸਤੇ ਹੀ ਜਾ ਰਹੇ ਹਾਂ ਅਸੀਂ ਔਰ ਪੇਰੈਂਟਸ ਗੱਲ ਕਰਨਗੇ ਉੱਥੇ ਔਰ ਗਵਰਨਰ ਸਾਹਿਬ ਨੂੰ ਆਪਣੀ ਗੱਲ ਰੱਖਣਗੇ।
ਕੀ ਲੱਗਦਾ ਜੀ, ਗ੍ਰਿਫਤਾਰੀ ਹੋਏਗੀ ਦੁਬਾਰਾ, ਹੁਣ ਹੋ ਸਕਦੀ ਹੈ ਜੀ?
ਇਹ ਤਾਂ ਹੁਣ ਮੇਰਾ ਖਿਆਲ ਸਟ੍ਰਿਕਟ ਐਕਸ਼ਨ ਗਵਰਨਰ ਸਾਹਿਬ ਇਨੀਸ਼ੀਏਟ ਕਰਨਗੇ ਤਾਂ ਕੁਛ ਨਾ ਕੁਛ ਤਾਂ ਹੋਣਾ ਚਾਹੀਦਾ।
ਪ੍ਰਵੀਨ ਜੀ, ਹਾਈ ਕੋਰਟ 'ਚ ਡੇਟ ਪੈ ਗਈ ਸੋਮਵਾਰ 9 ਜੂਨ ਦੀ, ਉਸ ਤੋਂ ਪਹਿਲੇ ਵੀ ਪ੍ਰਸ਼ਾਸਨ ਵੱਲੋਂ ਗ੍ਰਿਫਤਾਰ ਨਹੀਂ ਕਰ ਸਕੇ ਬੰਦੇ ਨੂੰ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਪ੍ਰਸ਼ਾਸਨ ਨੂੰ ਬਹੁਤ ਵਾਰੀ ਹੁਣ ਟਾਈਮ ਮਿਲ ਚੁੱਕਿਆ। ਪ੍ਰਸ਼ਾਸਨ ਨੂੰ ਇੱਕ ਨਹੀਂ, ਤਿੰਨ ਮੌਕੇ ਮਿਲ ਚੁੱਕੇ ਨੇ। ਪਿਛਲੀ 7 ਤਰੀਕ ਦਾ ਜਿਹੜਾ ਬੱਚਿਆਂ ਦਾ ਐਕਸੀਡੈਂਟ ਹੋਇਆ ਔਰ ਅੱਜ 4 ਤਰੀਕ ਹੋ ਚੁੱਕੀ ਹੈ। ਇੰਨਾ ਸਮਾਂ ਬਹੁਤ ਹੁੰਦਾ ਹੈ ਪਕੜਨ ਵਾਸਤੇ। ਜੇ ਸ਼ਰਾਬ ਮਜੀਠੀਆ ਕਾਂਡ ਦੀ ਗੱਲ ਕਰਦੇ ਹਾਂ ਤੇ 24 ਘੰਟੇ 'ਚ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਲੱਭ ਲਿਆ ਸੀ ਦਿੱਲੀ ਤੋਂ। ਤੇ ਇਹ ਤਾਂ ਹੁਣ ਸਰੇਆਮ ਘੁੰਮ ਰਿਹਾ, ਉਹ ਆਪਣੀਆਂ ਜ਼ਮਾਨਤਾਂ ਲਵਾ ਰਿਹਾ। ਪਹਿਲੇ ਪਟਿਆਲੇ ਜ਼ਮਾਨਤ ਲਵਾਈ, ਰਿਜੈਕਟ ਹੋ ਗਈ, ਫਿਰ ਹਾਈ ਕੋਰਟ ਲਵਾਈ, ਤਿੰਨ ਡੇਟਾਂ ਉੱਥੇ ਪੈ ਚੁੱਕੀਆਂ। ਉਹਨੂੰ ਜਿਹੜਾ ਹੈ ਡੇਟ ਤੇ ਡੇਟ ਮਿਲ ਰਹੀ ਹੈ ਤੇ ਉਹ ਡੇਟਾਂ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਵਾਸਤੇ ਬਹੁਤ ਹੈ ਟਾਈਮ, ਲੇਕਿਨ ਪਤਾ ਨਹੀਂ ਕਿਉਂ, ਕਿਹਦੇ ਪਿੱਛੇ ਇਹ ਕੰਮ ਨਹੀਂ ਹੋ ਰਿਹਾ। ਪੁਲਿਸ ਤਾਂ ਆਪਣੇ ਆਪਣੇ ਤਰਫ ਤੋਂ ਦੇਖੋ ਪੂਰੀ ਕਾਰਵਾਈ ਕਰ ਰਹੀ ਹੈ, ਸਾਡਾ ਡੀਐਸਪੀ ਸਾਹਿਬ ਵੀ ਇੱਥੇ ਕਾਰਵਾਈ ਕਰ ਰਹੇ ਹੈ, ਲੇਕਿਨ ਪਤਾ ਨਹੀਂ ਕਿਉਂ ਜਿਹੜਾ ਸਰਕਾਰ ਹੈ, ਸਰਕਾਰ ਇਹਨੂੰ ਕਿਉਂ ਨਹੀਂ ਪਕੜਨ ਦੇ ਰਹੀ। ਸੁਣਨ 'ਚ ਤਾਂ ਇਹ ਵੀ ਆਇਆ ਜਿਹੜਾ ਉਹਦਾ ਰਣਧੀਰ ਸਿੰਘ ਦਾ ਜਿਹੜਾ ਪਿਓ ਹੈ, ਆਸਟ੍ਰੇਲੀਆ ਤੋਂ ਉੱਥੇ ਬੈਠੇ ਇਹਨਾਂ ਨੂੰ ਧਮਕੀਆਂ ਦੇ ਰਿਹਾ, ਜੇ ਮੇਰੇ ਪੁੱਤ ਨੂੰ ਫੜ ਲਿਆ, ਰਣਧੀਰ ਨੂੰ ਫੜ ਲਿਆ ਤੇ ਮੈਂ ਕਿਉਂਕਿ ਉਹ ਜਿਹੜਾ ਮਾਈਨਿੰਗ ਦਾ ਇਨਲੀਗਲ ਕੰਮ ਕਰਦਾ ਸੀ, ਉਹ ਕਹਿੰਦਾ ਇਹ ਮੈਂ ਇਹਨਾਂ ਦੇ ਜਿਹੜੇ ਐਮਐਲਏ ਸੀ ਉਹਨਾਂ ਨਾਲ ਰਲ ਕੇ ਕਰਦਾ ਸੀਗਾ, ਉਹ ਉਹਨਾਂ ਦੀ ਪੋਲ ਖੋਲੂਗਾ। ਉਸ ਚੱਕਰ ਦੇ ਵਿੱਚ ਮੈਨੂੰ ਇਹ ਲੱਗਦਾ ਜੋ ਸੂਤਰਾਂ ਤੋਂ ਹਵਾਲੇ ਦੀ ਖਬਰ ਹੈ ਵੀ ਉਹਦੇ ਕਰਕੇ ਜਿਹੜਾ ਹੈ ਇਹ ਜਿਹੜਾ ਹੈ ਇਹਨੂੰ ਭਜਾਇਆ ਜਾ ਰਿਹਾ, ਇਹਨੂੰ ਪਕੜਿਆ ਨਹੀਂ ਜਾ ਰਿਹਾ। ਦੇਖੋ ਜੀ, ਕੋਈ ਰਾਜਨੀਤਿਕ ਧਰਨਾ ਨਹੀਂ ਹੈ। ਅਸੀਂ ਬੈਠੇ ਹਾਂ, ਸਾਰੇ ਭਰਾ ਬੈਠੇ ਨੇ, ਸਾਰੀਆਂ ਪਾਰਟੀਆਂ ਆਉਣ, ਕਿਸੇ ਵੀ ਪਾਰਟੀ ਨੂੰ ਇੱਥੇ ਆਉਣ ਤੋਂ ਮਨਾਹੀ ਨਹੀਂ ਹੈ। ਅਸੀਂ ਤਾਂ ਸਿਰਫ ਬੱਚਿਆਂ ਦੇ ਹੱਕ ਸੱਚ ਵਾਸਤੇ ਖੜ੍ਹੇ ਹਾਂ। ਬੱਚਿਆਂ ਨੂੰ ਇਨਸਾਫ ਮਿਲੇ, ਬੱਚਿਆਂ ਦੇ ਮਾਪਿਆਂ ਨੂੰ ਇਨਸਾਫ ਮਿਲੇ। ਜਿਹੜੇ ਹੋਰ ਬੱਚੇ ਪਟਿਆਲਾ ਰੋਡ 'ਤੇ ਜਾ ਰਹੇ ਨੇ, ਸਕੂਲਾਂ 'ਚ ਪੜ੍ਹ ਰਹੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਇਹ ਟਿੱਪਰ ਪਿਓਰ ਬੰਦ ਕਰਾਉਣ ਵਾਸਤੇ ਅੱਜ ਅਸੀਂ ਧਰਨਾ ਲਾਇਆ ਵੀ ਹਰ ਬੱਚੇ ਨੂੰ, ਜਿਹੜੇ ਬੱਚੇ ਜਾ ਰਹੇ ਨੇ ਜਾਂ ਜਿਹੜੇ ਬੱਚੇ ਮਰ ਗਏ ਨੇ, ਉਹਨਾਂ ਨੂੰ ਜਿਹੜਾ ਹੈ ਉਹ ਇਨਸਾਫ ਦਿਵਾਉਣ ਵਾਸਤੇ ਜਿਹੜਾ ਹੈ ਅਸੀਂ ਇੱਥੇ ਬੈਠੇ ਹਾਂ। ਕਿਸੇ ਤਰ੍ਹਾਂ ਦਾ ਕਿਸੇ ਪਾਰਟੀ ਦੀ ਵਿਸ਼ੇਸ਼ਤਾ ਕੋਈ ਧਰਨਾ ਨਹੀਂ ਹੈ। ਸਾਡੇ ਸਮਾਣੇ ਦੇ ਆਮ ਲੋਕਾਂ ਦਾ, ਆਮ ਪਰਿਵਾਰਾਂ ਦਾ ਇਹ ਧਰਨਾ ਹੈ। ਇੱਥੇ ਕੋਈ ਵੀ ਆ ਸਕਦਾ, ਆਪਣਾ ਦੁੱਖ ਆਪਣਾ ਜਿਹੜਾ ਹੈ ਇਹਨਾਂ ਦੇ ਨਾਲ ਪ੍ਰਗਟ ਕਰੇ, ਇਹਨਾਂ ਤੋਂ ਸਿੰਪਥੀ ਲੇ ਤੇ ਇਹਨਾਂ ਦੇ ਹੱਕ, ਬੱਚਿਆਂ ਦੇ ਹੱਕ ਦੀ ਗੱਲ ਕਰੇ। ਬਸ ਅਸੀਂ ਤਾਂ ਇਹ ਕਹਿੰਦੇ ਹਾਂ, ਜਿਹੜਾ ਵੀ ਕੋਈ ਆਵੇ ਇੱਥੇ ਬੱਚਿਆਂ ਦੇ ਹੱਕ ਸੱਚ ਵਾਸਤੇ ਆਵੇ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।